ਪਾਠ ਨੌਵਾਂ, ਅੱਧੀ ਛੁੱਟੀ ਦੀ ਘੰਟੀ। ਉਦੇਸ਼: ਆਪਸੀ ਗੱਲਬਾਤ ਦੀ ਮਹੱਤਤਾ ਅਤੇ ਮਿਲ ਜੁਲ ਕੇ ਭੋਜਨ ਖਾਣ ਦੇ ਆਨੰਦ ਬਾਰੇ ਜਾਣਕਾਰੀ। Punjabi ਦੀ ਘੰਟੀ ਚੱਲ ਰਹੀ ਸੀ। ਅਧਿਆਪਕ ਜੀ ਕੀ ਖਾਈਏ ਤੇ ਕੀ ਨਾ ਖਾਈਏ ਵਿਸ਼ੇ ਤੇ ਪਾਠ ਪੜ੍ਹਾ ਰਹੇ ਸਨ। ਅਚਨਚੇਤ ਵਿਓਮ ਨੇ ਆਪਣਾ ਰੋਟੀ ਵਾਲਾ ਡੱਬਾ ਖੋਲ੍ਹਿਆ ਅਤੇ ਰੋਟੀ ਖਾਣ ਲੱਗਾ। ਅਧਿਆਪਕ ਮੀਨੂ ਨੇ ਉਸ ਨੂੰ ਡਾਂਟਿਆ ਅਤੇ ਡੱਬਾ ਬੰਦ ਕਰਨ ਦਾ ਆਦੇਸ਼ ਦਿੱਤਾ। ਅਧਿਆਪਕ ਨੇ ਪਾਠ ਖਤਮ ਕੀਤਾ। ਸਾਰੇ ਬੱਚਿਆਂ ਨੇ ਪ੍ਰਾਰਥਨਾ ਕੀਤੀ ਹੀ ਸੀ ਕਿ ਅੱਧੀ ਛੁੱਟੀ ਦੀ ਘੰਟੀ ਵੱਜ ਗਈ। ਸਾਰੇ ਲਾਈਨ ਬਣਾ ਕੇ ਮੈਦਾਨ ਵੱਲ ਨੂੰ ਚੱਲ ਪਏ। ਵਿਓਮ, ਪ੍ਰਾਚੀ, ਵਿਸ਼ੂ ਅਤੇ ਰੀਨਾ ਇਕੱਠੇ ਬੈਠ ਕੇ ਰੋਟੀ ਖਾਣ ਲੱਗੇ। ਪ੍ਰਾਚੀ ਨੇ ਵਿਓਮ ਨੂੰ ਕਿਹਾ, ਕੀ ਤੇਰੇ ਤੋਂ ਸਬਰ ਨਹੀਂ ਸੀ ਹੁੰਦਾ? Punjabi ਦੀ ਘੰਟੀ ਵਿੱਚ ਹੀ ਕਿਉਂ ਰੋਟੀ ਵਾਲਾ ਡੱਬਾ ਖੋਲ੍ਹ ਕੇ ਬੈਠ ਗਿਆ ਸੀ?
ਮੈਂ ਕੀ ਕਰਦਾ? ਇੱਕ ਤਾਂ ਮੈਡਮ ਜੀ ਪਾਠ ਹੀ ਅਜਿਹਾ ਪੜ੍ਹਾ ਰਹੇ ਸਨ ਕਿ ਮੈਨੂੰ ਭੁੱਖ ਲੱਗ ਗਈ। ਦੂਜਾ, ਮੇਰੇ ਮਾਤਾ ਜੀ ਨੇ ਮੈਨੂੰ ਮੱਕੀ ਦੀ ਰੋਟੀ ਦੀ ਚੂਰੀ ਬਣਾ ਕੇ ਦਿੱਤੀ ਹੈ, ਜੋ ਕਿ ਮੈਨੂੰ ਬਹੁਤ ਚੰਗੀ ਲੱਗਦੀ ਹੈ। ਫੇਰ ਦੱਸ, ਸਬਰ ਕਿਵੇਂ ਕਰਦਾ?
ਵਿਓਮ ਬੋਲਿਆ। ਸਾਰੇ ਹੱਸ ਪਏ। ਵਿਸ਼ੂ ਮਜ਼ੇ ਲੈਂਦਾ ਹੋਇਆ ਬੋਲਿਆ, ਇਹ ਚੂਰੀ ਸਾਡੇ ਨਾਲ ਸਾਂਝੀ ਨਹੀਂ ਸੀ ਕਰਨਾ ਚਾਹੁੰਦਾ, Punjabi ਦੀ ਘੰਟੀ ਵਿੱਚ ਹੀ ਸਾਰੀ ਚੱਟ ਕਰ ਜਾਣਾ ਚਾਹੁੰਦਾ ਸੀ। ਵਿਸ਼ੂ, ਤੂੰ ਕੀ ਲੈ ਕੇ ਆਇਆ ਹੈ? ਪੁਲਾਓ! ਵਾਹ, ਮੇਰੇ ਤਾਂ ਮੂੰਹ ਵਿੱਚ ਪਾਣੀ ਆ ਗਿਆ। ਰੀਨਾ ਵਿਸ਼ੂ ਦੇ ਰੋਟੀ ਦੇ ਡੱਬੇ ਵੱਲ ਦੇਖਦੀ ਹੋਈ ਬੋਲੀ।
ਲੈ ਤੂੰ ਪੁਲਾਅ ਖਾ, ਮੈਂ ਤੇਰੀ ਥੋੜ੍ਹੀ ਜਿਹੀ ਰਾਜਮਾਂ ਦੀ ਸਬਜ਼ੀ ਅਤੇ ਰੋਟੀ ਖਾ ਲੈਂਦਾ ਹਾਂ।
ਵਿਸ਼ੂ ਬੋਲਿਆ। ਵਿਓਮ ਨੇ ਪ੍ਰਾਚੀ ਵੱਲ ਵੇਖਦੇ ਕਿਹਾ,
ਪ੍ਰਾਚੀ, ਤੂੰ ਵੀ ਛੇਤੀ ਡੱਬਾ ਖੋਲ੍ਹ, ਤੂੰ ਕੀ ਲਿਆਈ ਹੈ?
ਮੈਂ ਤਾਂ ਸਾਗ ਅਤੇ ਪਰੌਂਠਾ ਲਿਆਈ ਆਂ, ਪ੍ਰਾਚੀ ਬੋਲੀ। ਸਾਰੇ ਬੱਚੇ ਗੱਲਾਂ ਕਰਦੇ ਹੋਏ ਬੜੇ ਚਾਅ ਨਾਲ ਰਲ ਮਿਲ ਕੇ ਭੋਜਨ ਦਾ ਆਨੰਦ ਲੈ ਰਹੇ ਸਨ। ਵਿਓਮ ਦੱਸ ਰਿਹਾ ਸੀ ਕਿ ਜਦੋਂ ਉਹ ਆਪਣੇ ਨਾਨਕੇ ਪਿੰਡ ਜਾਂਦਾ ਹੈ ਤਾਂ ਉਹ ਆਪਣੇ ਮਾਮਾ ਜੀ, ਨਾਨੀ, ਮਾਮੀ ਅਤੇ ਮਾਸੀ ਨਾਲ ਸਾਗ ਤੋੜਨ ਲਈ ਖੇਤਾਂ ਵਿੱਚ ਜਾਂਦਾ ਹੈ। ਜਦੋਂ ਉਸ ਦੇ ਮਾਤਾ ਜੀ ਤੇ ਮਾਸੀ ਜੀ ਸਾਗ ਤੋੜਦੇ ਹਨ, ਉਹ ਖੇਤਾਂ ਦੀ ਵੱਟ ਉੱਤੇ ਬੈਠ ਕੇ ਸ਼ਲਗਮ, ਮੂਲੀ ਅਤੇ ਗਾਜਰ ਤੋੜ ਕੇ ਟਿਊਬਵੈੱਲ ਦੇ ਪਾਣੀ ਨਾਲ ਧੋ ਕੇ ਬੜੇ ਮਜ਼ੇ ਨਾਲ ਖਾਂਦੇ ਹਨ। ਕੱਚੇ-ਕੱਚੇ ਮਟਰ ਤਾਂ ਬਹੁਤ ਹੀ ਮਿੱਠੇ ਤੇ ਸਵਾਦੀ ਹੁੰਦੇ ਹਨ।
ਹਾਂ ਯਾਰ, ਸੱਚੀ ਤਾਜ਼ੀਆਂ ਸਬਜ਼ੀਆਂ ਖਾ ਕੇ ਤਾਂ ਮਜ਼ਾ ਹੀ ਆ ਜਾਂਦਾ ਏ। ਮੈਂ ਵੀ ਕਈ ਵਾਰ ਆਪਣੀਆਂ ਸਬਜ਼ੀਆਂ ਦੀ ਬਗੀਚੀ ਵਿੱਚੋਂ ਤੋੜ ਕੇ ਖਾ ਜਾਂਦਾ ਹਾਂ। ਮੇਰੇ ਮਾਤਾ ਜੀ ਨੇ ਇੱਕ ਛੋਟੀ ਜਿਹੀ ਸਬਜ਼ੀਆਂ ਦੀ ਬਗੀਚੀ ਬਣਾਈ ਹੋਈ ਹੈ। ਸਾਡੀ ਰਸੋਈ ਦਾ ਪਿਛਲਾ ਦਰਵਾਜ਼ਾ ਉਸ ਬਗੀਚੀ ਵੱਲ ਹੀ ਖੁੱਲ੍ਹਦਾ ਹੈ। ਮੇਰੇ ਮਾਤਾ ਜੀ ਨੇ ਵੀ ਬਗੀਚੀ ਵਿੱਚ ਧਨੀਆ, ਪਾਲਕ, ਮੇਥੀ, ਮਟਰ, ਟਮਾਟਰ ਅਤੇ ਬੈਂਗਣ ਲਗਾਏ ਹੋਏ ਹਨ।
ਮੈਨੂੰ ਮੇਰੇ ਮਾਤਾ ਜੀ ਨੇ ਹੀ ਦੱਸਿਆ ਕਿ ਗਾਜਰ, ਮੂਲੀ, ਸ਼ਲਗਮ ਦਾ ਬੀਜ ਬੀਜਣ ਲਈ ਪਹਿਲਾਂ ਛੋਟੀਆਂ-ਛੋਟੀਆਂ ਵੱਟਾਂ ਬਣਾਉਣੀਆਂ ਪੈਂਦੀਆਂ ਹਨ। ਉਹਨਾਂ ਉੱਤੇ ਇਹ ਸਬਜ਼ੀਆਂ ਬੀਜੀਆਂ ਜਾਂਦੀਆਂ ਹਨ।
ਵਿਸ਼ੂ ਬੋਲਿਆ, ਭਈ ਅਸੀਂ ਤਾਂ ਫਲੈਟ ਵਿੱਚ ਰਹਿੰਦੇ ਹਾਂ। ਮੇਰੇ ਪਿਤਾ ਜੀ ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਕੰਮ ਕਰਦੇ ਹਨ। ਉਹ ਘਰ ਆਂਦੇ ਹੋਏ ਸਬਜ਼ੀ ਮੰਡੀ ਤੋਂ ਹੀ ਸਬਜ਼ੀ ਖਰੀਦ ਕੇ ਲਿਆਉਂਦੇ ਹਨ। ਪ੍ਰਾਚੀ ਨੇ ਕਿਹਾ। ਮੈਂ ਕੱਲ ਕਚੋਰੀ ਤੇ ਅੰਬ ਦਾ ਅਚਾਰ ਲੈ ਕੇ ਆਵਾਂਗੀ, ਰੀਨਾ ਬੋਲੀ। ਅੱਧੀ ਛੁੱਟੀ ਬੰਦ ਹੋਣ ਦੀ ਘੰਟੀ ਵੱਜ ਗਈ। ਚਾਰੋਂ ਬੱਚੇ ਪਾਣੀ ਪੀ ਕੇ, ਹੱਥ ਧੋ ਕੇ ਆਪਣੀ ਜਮਾਤ ਵੱਲ ਨੂੰ ਚੱਲ ਪਏ। ਕੀ ਸਿੱਖਿਆ? ਰਲ ਮਿਲ ਕੇ ਰਹਿਣਾ, ਇਕੱਠੇ ਬੈਠ ਕੇ ਗੱਲਾਂ ਬਾਤਾਂ ਦੁਆਰਾ ਇੱਕ ਦੂਜੇ ਨੂੰ ਜਾਣਨ ਦਾ ਸਭ ਤੋਂ ਉਚਿਤ ਢੰਗ ਹੈ। ਵੱਖ-ਵੱਖ ਸਬਜ਼ੀਆਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ।